ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਫੇਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ। ਸੰਗਤ ਜੀ, ਕਿਸੇ ਨੇ ਬਾਬਾ ਬੁੱਲ੍ਹੇ ਸ਼ਾਹ ਜੀ ਨੂੰ ਪੁੱਛਿਆ ਕਿ ਬਾਬਾ, ਰੱਬ ਨੇ ਬਹੁਤ ਦੁੱਖ ਦਿੱਤੇ ਨੇ, ਸੰਸਾਰ ਵਿੱਚ ਬਹੁਤ ਦੁੱਖ ਬਣਾਏ ਨੇ, ਬਾਬਾ ਜੀ, ਪਰਮਾਤਮਾ ਨੇ ਇਸ ਤਰ੍ਹਾਂ ਕਿਉਂ ਕੀਤਾ ਹੈ? ਸੰਗਤ ਜੀ, ਫਿਰ ਬਾਬਾ ਬੁੱਲ੍ਹੇ ਸ਼ਾਹ ਜੀ ਫਰਮਾਉਂਦੇ ਨੇ ਕਿ ਚੜ੍ਹਦੇ ਸੂਰਜ ਢਲਦੇ ਵੇਖੇ, ਬੁਝਦੇ ਦੀਵੇ ਬਲਦੇ ਦੇਖੇ, ਹੀਰੇ ਦਾ ਕੋਈ ਮੁੱਲ ਨਾ ਜਾਣੇ, ਖੋਟੇ ਸਿੱਕੇ ਚੱਲਦੇ ਦੇਖੇ, ਜਿਨ੍ਹਾਂ ਦਾ ਨਾ ਕੋਈ ਇਸ ਜੱਗ ਤੇ ਕੋਈ, ਉਹ ਵੀ ਪੁੱਤਰ ਪਲਦੇ ਦੇਖੇ, ਉਸ ਦੀ ਰਹਿਮਤ ਦੇ ਨਾਲ ਬੰਦੇ ਪਾਣੀ ਉੱਤੇ ਚੱਲਦੇ ਦੇਖੇ। ਲੋਕੀ ਕਹਿੰਦੇ ਦਾਲ ਨਾ ਗਲਦੀ, ਮੈਂ ਤਾਂ ਪੱਥਰ ਗਲਦੇ ਦੇਖੇ। ਜਿਨ੍ਹਾਂ ਨੇ ਕਦਰ ਨਾ ਕੀਤੀ ਰੱਬ ਦੀ, ਹੱਥ ਖਾਲੀ ਮਲਦੇ ਵੇਖੇ। ਕਈ ਪੈਰਾਂ ਤੋਂ ਨੰਗੇ ਫਿਰਦੇ, ਸਿਰ ਤੇ ਲੱਭਦੇ ਛਾਵਾਂ। ਮੈਨੂੰ ਦਾਤਾ ਸਭ ਕੁਝ ਦਿੱਤਾ, ਮੈਂ ਕਿਉਂ ਨਾ ਸ਼ੁਕਰ ਮਨਾਵਾਂ। ਸੰਗਤ ਜੀ, ਬਹੁਤ ਸਾਰੇ ਲੋਕ ਥੋੜ੍ਹਾ ਜਿਹਾ ਦੁੱਖ ਆਉਣ ਤੇ ਰੱਬ ਨੂੰ ਕੋਸਣ ਲੱਗ ਪੈਂਦੇ ਨੇ ਕਿ ਸਾਨੂੰ ਪਰਮਾਤਮਾ ਨੇ ਦੁੱਖ ਦਿੱਤੇ ਨੇ, ਦੂਜਿਆਂ ਨੂੰ ਸਾਰੇ ਸੁੱਖ ਦਿੱਤੇ ਨੇ। ਸੰਗਤ ਜੀ, ਛੋਟੀ ਛੋਟੀ ਗੱਲ ਤੇ ਉਸ ਪਰਮਾਤਮਾ ਨਾਲ ਲੜਦੇ ਨੇ, ਉਹਨਾਂ ਨੂੰ ਤਾਨੇ ਮਿਹਣੇ ਮਾਰਦੇ ਨੇ। ਸੰਗਤ ਜੀ, ਜੇਕਰ ਸਾਡਾ ਕੋਈ ਨੁਕਸਾਨ ਹੋ ਜਾਂਦਾ ਹੈ ਤੇ ਸਾਡਾ ਸਾਰਾ ਧਿਆਨ ਉਸ ਨੁਕਸਾਨ ਵੱਲ ਨੂੰ ਲੱਗ ਜਾਂਦਾ ਹੈ, ਪਰ ਜੋ ਸਾਨੂੰ ਉਸ ਪਰਮਾਤਮਾ ਨੇ ਦਿੱਤਾ ਹੈ, ਉਹਦੇ ਵੱਲ ਤਾਂ ਅਸੀਂ ਧਿਆਨ ਵੀ ਨਹੀਂ ਦਿੰਦੇ ਕਿ ਪਰਮਾਤਮਾ ਨੇ ਸਾਨੂੰ ਕਿੰਨੇ ਲੋਕਾਂ ਵਿੱਚੋਂ ਅਲੱਗ ਬਣਾਇਆ ਹੈ, ਚੰਗਾ ਬਣਾਇਆ ਹੈ। ਸੰਗਤ ਜੀ, ਜੇ ਸਾਡੇ ਹੱਥ ਪੈਰ ਸਲਾਮਤ ਨੇ ਤੇ ਇਸ ਦੁਨੀਆ ਦੇ ਵਿੱਚ ਕਿੰਨੇ ਲੋਕ ਇਸ ਤਰ੍ਹਾਂ ਦੇ ਵੀ ਨੇ ਜਿਨ੍ਹਾਂ ਦੇ ਹੱਥ ਪੈਰ ਹੀ ਨਹੀਂ ਹੈ, ਫਿਰ ਵੀ ਉਹ ਜ਼ਿੰਦਗੀ ਜੀ ਰਹੇ ਨੇ। ਸੰਗਤ ਜੀ, ਜਿੰਨੇ ਵੀ ਲੋਕ ਇਸ ਦੁਨੀਆ ਵਿੱਚ ਸੁਖੀ ਨੇ, ਜਿਨ੍ਹਾਂ ਨੂੰ ਪਰਮਾਤਮਾ ਨੇ ਸਭ ਕੁਝ ਦਿੱਤਾ ਹੈ, ਇਸ ਤਰ੍ਹਾਂ ਨਹੀਂ ਜੇ ਕਿ ਉਹਨਾਂ ਨੂੰ ਪਰਮਾਤਮਾ ਨੇ ਹੀ ਸਾਰਾ ਕੁਝ ਦਿੱਤਾ ਹੈ। ਉਹਨਾਂ ਦੇ ਪਿੱਛੇ ਉਹਨਾਂ ਦੀ ਮਿਹਨਤ ਵੇਖੋ, ਉਹਨਾਂ ਦੀ ਲਗਨ, ਉਹਨਾਂ ਦੇ ਜਜ਼ਬੇ ਨੂੰ ਦੇਖੋ, ਦਿਨ ਰਾਤ ਦੀ ਉਹਨਾਂ ਦੀ ਮਿਹਨਤ ਨੂੰ ਦੇਖੋ। ਸੰਗਤ ਜੀ, ਫੇਰ ਹੀ ਉਹ ਲੋਕ ਸਹੀ ਮੁਕਾਮ ਤੇ, ਸਹੀ ਮੰਜ਼ਿਲ ਤੇ ਪਹੁੰਚ ਪਾਉਂਦੇ ਨੇ। ਸੰਗਤ ਜੀ, ਕਈ ਲੋਕ ਇਸ ਤਰ੍ਹਾਂ ਦੇ ਵੀ ਨੇ ਕਿ ਰਸਤਾ ਦੂਰ ਦੇਖ ਕੇ ਆਪਣੀ ਮੰਜ਼ਿਲ ਦੀ ਤਰਫ ਤੁਰਦੇ ਵੀ ਨਹੀਂ ਤੇ ਬਸ ਘਰ ਬੈਠ ਕੇ ਰੱਬ ਨੂੰ ਹੀ ਕੋਸਦੇ ਰਹਿੰਦੇ ਨੇ। ਸੰਗਤ ਜੀ, ਤੁਸੀਂ ਜੇ ਅੱਗੇ ਵਧਣਾ ਹੈ ਤੇ ਆਪਣੀ ਮੰਜ਼ਿਲ ਨੂੰ ਪਹਿਚਾਨੋ, ਉਸ ਰਸਤੇ ਤੇ ਤੁਰੋ। ਇੱਕ ਵਾਰੀ ਡਿੱਗੋਗੇ, ਦੋ ਵਾਰੀ ਡਿੱਗੋਗੇ, ਪਰ ਆਖਿਰ ਵਿੱਚ ਉਸ ਮੰਜ਼ਿਲ ਤੱਕ ਪਹੁੰਚ ਜਾਵੋਗੇ।
ਸੰਗਤ ਜੀ, ਰੱਬ ਨੇ ਸਾਨੂੰ ਪੂਰਾ ਸਹੀ ਸਲਾਮਤ ਬਣਾਇਆ ਹੈ ਤੇ ਬਹੁਤ ਸ਼ੁਕਰਾਨਾ ਹੈ ਉਹਨਾਂ ਦਾ ਕਿ ਅਸੀਂ ਮਿਹਨਤ ਕਰਕੇ ਅੱਗੇ ਵੱਧ ਸਕਦੇ ਹਾਂ, ਦੁਨੀਆ ਦੀ ਹਰ ਇੱਕ ਖੁਸ਼ੀ ਪਾ ਸਕਦੇ ਹਾਂ। ਦੂਜਿਆਂ ਨੂੰ ਦੇਖ ਕੇ ਜਲੋ ਨਾ, ਤੁਸੀਂ ਖੁਦ ਮਿਹਨਤ ਕਰੋ। ਪੀਰ ਮੁਰਸ਼ਦ ਤੁਹਾਨੂੰ ਜ਼ਰੂਰ ਮੰਜ਼ਿਲ ਤੇ ਪਹੁੰਚਾਉਣਗੇ। ਚੰਗਾ ਜੀ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।